ਯਾਰ ਮੁੰਡਾ ਕਹਿਣ ਡਿਆ ਮੈਂ ਬਾਹਰ ਜਾਣਾ ਵਾ। ਹੈਂ, ਗਰੀਬਾਂ ਦੀਆਂ ਕਾਹਦੀਆਂ ਚਾਰ ਰੀਝਾਂ ਵਾ ਯਾਰ, ਹੈਂ? ਉਹੋ ਹੀ ਕਮਾਉਣਾ, ਉਹੋ ਹੀ ਖਾਣਾ। ਤੇ ਪਰ ਨਿਆਣਿਆਂ ਨੂੰ ਹੁਣ ਕਿਹੜਾ ਸਮਝਾਵੇ, ਸਿਰਾਂ ਤੇ ਬਾਹਰ ਦਾ ਭੂਤ ਸਵਾਰ ਹੋਇਆ ਇਹਨਾਂ ਦੇ।
ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਕੀ ਕਰਾਂ, ਇਕੱਲਾ ਗੱਲਾਂ ਨਾ ਕਰਾਂ ਤੇ।
ਗੱਲ ਹੈ ਕੀ ਹੈ, ਮੈਨੂੰ ਚੱਜ ਨਾਲ ਦੱਸੋ।
ਉਹ ਚੱਜ ਨਾਲ ਕੀ ਹੈ ਜੀਵਨ, ਉਹਨੇ ਜਿੰਨੇ ਪੈਸੇ ਮੰਗ ਲਏ ਆ, ਇਹ ਨਹੀਂ 20 ਲੋਹੜੀਆਂ ਨਹੀਂ ਪੂਰੇ ਕਰ ਸਕਦੇ।
ਚੱਲ ਉਹ ਤੇ ਕਿੱਲੇ ਦਾ ਵਿੱਚ ਆ ਗਿਆ ਨਾ ਕੰਮ, ਉਹ ਤੇ ਕਿੱਲਾ ਲੈ ਜਾਣਾ ਤੁਹਾਡਾ ਏਜੰਟ ਨੇ।
ਆਹੋ।
ਉਹਦੇ ਵਿੱਚੋਂ ਸਾਨੂੰ ਕੁਝ ਮਿਲਣਾ ਨਹੀਂ।
ਹੂੰ।
ਤੇ ਬਾਕੀ ਮੈਂ ਵੀ ਸੋਚਣ ਡਈ ਸੀਗੀ ਵੀ ਅਕਸਰ ਬਾਹਰ ਜਾਣਾ ਏਡੀ ਦੂਰ, ਨਿਆਣੇ ਨੂੰ ਕੀ ਨਹੀਂ ਚਾਹੀਦਾ ਹੈ? ਟਿਕਟ ਵੀ ਚਾਹੀਦੀ ਆ, ਉਹਦੇ ਜੋਗੇ ਪੈਸੇ ਵੀ ਚਾਹੀਦੇ ਆ। ਤੇ ਹੱਥ ਲਮਕਾ ਕੇ ਥੋੜੀ ਚੱਲ ਜਾਣਾ ਵਾ, ਫਿਰ ਵੀ ਕਮ ਸੇ ਕਮ ਬਹੁਤੇ ਨਹੀਂ ਤੇ ਦੋ ਚਾਰ ਤੇ ਸੂਟ ਨਾਲ ਚਾਹੀਦੇ ਆ ਨਾ।
ਲੀੜਾ ਕੱਪੜਾ ਵੀ ਚਾਹੀਦਾ। ਬਿਲਕੁਲ ਬਿਲਕੁਲ।
ਮੈਨੂੰ ਤੇ ਆਹ ਫਿਕਰ ਰਾਤ ਦਿਨ ਖਾਈ ਜਾਂਦਾ ਵਾ ਤੇ ਨੀਂਦ ਨਹੀਂ ਆਉਂਦੀ, ਕੀ ਕਰਾਂ? ਤੇ ਨਾਲੇ ਮੁੰਡਾ ਕਹਿੰਦਾ ਵਾ ਵੀ ਆਪਣੇ ਭਰਾ ਵੱਲ ਨਾ ਮੰਮੀ ਜਾਵੀਂ, ਹੁਣ ਮਾਮੇ ਨੂੰ ਨਹੀਂ ਕਹਿਣਾ, ਉਹਨੇ ਸਾਡੀ ਬਾਤ ਨਹੀਂ ਪੁੱਛੀ। ਵੇਖੋ ਮੇਰੀ ਗੱਲ ਸੁਣੋ, ਲੋੜ ਤੇ ਸਾਨੂੰ ਆ।
ਨਿਆਣੇ ਨਹੀਂ ਨਾ ਆਹ ਗੱਲ ਸਮਝਦੇ।
ਪਤਾ ਕੀ ਗੱਲ ਆ, ਮੇਰੀ ਭਰਜਾਈ ਹੈ ਤੇ ਅੰਤਰੀ ਆ, ਮੈਨੂੰ ਪਤਾ ਸਾਰੇ ਪੁਆੜੇ ਦੀ ਜੜ ਉਹ ਹੀ ਆ। ਉਹਨੇ ਮੇਰੇ ਭਰਾ ਨੂੰ ਨੀਗਾ ਆਉਣ ਦਿੱਤਾ, ਨਹੀਂ ਤੇ ਉਦਣ ਜਿੱਦਣ ਮੈਂ ਗਈ ਸੀ ਨਾ, ਉਦਣ ਏਡਾ ਖੁਸ਼ ਸੀ ਨਾ, ਮੈਨੂੰ ਆਂਦਾ ਭੈਣ ਕੋਈ ਗੱਲ ਨਹੀਂ, ਹੁਣ ਤੂੰ ਮੈਨੂੰ ਦੱਸਤਾ ਵਾ ਨਾ, ਮੈਂ ਆਉਂਗਾ, ਘਰ ਵੀ ਆਉਂਗਾ, ਤੇ ਪੈਸਾ ਧੇਲਾ ਜਿੰਨਾ ਚਾਹੀਦਾ ਉਹ ਮੈਨੂੰ ਦੱਸੀ ਤੂੰ। ਤੇ ਮੁੜ ਕੇ ਵੇਖ ਲੈ ਫੋਨ ਵੀ ਨਹੀਂ ਕਰਨ ਦਿੱਤਾ।
ਓਏ ਉਹੋ ਤੇ ਗੱਲ ਵਾ, ਭਰਾ ਤੇਰਾ ਤੇ ਚੰਗਾ ਵਾ, ਸਾਰੇ ਥਾਈਂ ਇਹੋ ਹਾਲ ਵਾ। ਅੱਜ ਕੱਲ੍ਹ ਬੁੱਢੀਆਂ ਪ੍ਰਧਾਨ ਵਾ।
ਵਾਕਿਆ ਗੱਲ ਤੇ ਸਹੀ ਆ।
ਠੀਕ ਨੀ?
ਪਰ ਮੈਂ ਤੇ ਕਹਿੰਦੀ ਆ ਵੀ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਜੇ ਹੱਥ ਤੇ ਹੱਥ ਧਰ ਕੇ ਬਹਿ ਰਹੇ ਨਾ, ਤੇ ਕੱਲ ਨੂੰ ਵੀਜ਼ਾ ਆ ਗਿਆ ਤੇ ਕੀ ਦੇ ਕੇ ਤੋਰਨਾ ਮੁੰਡੇ ਨੂੰ?
ਇਹੋ ਸੋਚ ਤੇ ਮੈਨੂੰ ਖਾਣ ਡਈ ਆ।
ਥੋੜੇ ਬਹੁਤੇ ਪੈਸੇ ਨਾਲ ਵੀ ਚਾਹੀਦੇ ਆ।
ਓਏ ਆਹੋ ਬਿਲਕੁਲ, ਹੱਥ ਲਮਕਾਉਂਦੇ ਥੋੜਾ ਜਾਣਾ ਉੱਥੇ। ਉੱਥੇ ਕਿਹੜਾ ਵੀ ਕਿਹੜਾ ਲਾਗਾ ਛਾਗਾ ਵਾ।
ਫਿਰ ਇਦਾਂ ਕਰੀਏ, ਮੇਰੀ ਗੱਲ ਸੁਣੋ, ਜੇ ਤੁਸੀਂ ਕਹੋ ਤੇ ਮੈਂ ਮੁੰਡੇ ਤੋਂ ਚੋਰੀ ਜਾਵਾਂ ਨਾ ਉਹਦੇ ਵੱਲ।
ਹੈਂ? ਹਾਂ। ਇਹਨੂੰ ਨਾ ਦੱਸੀ, ਠੀਕ ਆ?
ਨਹੀਂ, ਇਹਨੂੰ ਨਹੀਂ ਮੈਂ ਦੱਸਦੀ।
ਜੇ ਇਹਦੇ ਨਾਲ ਗੱਲ ਕਰਕੇ ਗਈ ਨਾ, ਇਹਨੇ ਤੈਨੂੰ ਨਹੀਂ ਉਹ ਜਾਣ ਦੇਣਾ।
ਵਾਕਿਆ ਗੱਲ ਸਹੀ ਆ। ਅੱਜ ਗਿਆ ਵੀ ਕਿਸੇ ਮੁੰਡੇ ਦੇ ਨਾਲ ਵਾ, ਸ਼ਾਮਾਂ ਨੂੰ ਆਉਣਾ ਇਹਨੇ, ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਘਰ ਆ ਜਾਣਾ ਵਾ।
ਆਹੋ ਉਹ ਤੇ ਗੱਲ ਵਾ। ਬਿਲਕੁਲ ਬਿਲਕੁਲ ਸਹੀ ਗੱਲ ਆ ਤੇਰੀ।
ਠੀਕ ਵਾ ਨਾ?
ਹਾਂ।
ਤੇ ਮੇਰਾ ਤਾਂ ਇਰਾਦਾ ਇੱਕ ਵਾਰੀ ਆਪਣੇ ਭਰਾ ਕੋਲ ਹੋਈ ਆਵਾਂ ਜਾ ਕੇ।
ਮੈਂ ਆਂਦਾ ਪਾਂਦਾ ਨਾ ਪੁੱਛ ਤੇ ਗੇੜਾ ਮਾਰਿਆ।
ਚੱਲ ਕੋਈ ਨਹੀਂ, ਮਾਰ ਆਉਣੀ ਆ।
ਠੀਕ ਨੀ? ਆਹੋ।
ਹੋ ਜਾ ਫਿਰ ਮੈਂ ਤਿਆਰ ਟਾਈਮ ਨਾਲ।
ਹੋ ਜਾ ਹੋ ਜਾ। ਚੱਲ ਯਾਰ ਮੀਆਂ ਸਬਕ ਨਾ ਦਊ ਤੇ ਘਰ ਵੀ ਨਾ ਆਉਣ ਦਊਗਾ। ਹੈਂ, ਇਹ ਆ ਵੀ ਜਾਊਗੀ ਤੇ ਕੁਛ ਨਾ ਕੁਛ ਤੇ ਪੱਲੇ ਪਊਗਾ ਹੀ ਨਾ, ਮਾੜੀ ਮੋਟੀ ਸ਼ਰਮ ਕਰੂਗਾ, ਮੇਰੇ ਭਣੇਵੇਂ ਨੇ ਜਾਣਾ ਵਾ। ਹੈਂ, ਚਲੋ ਜੇ 10, 20, 30 ਹਜ਼ਾਰ ਦੀ ਮਦਦ ਵੀ ਹੋ ਗਈ ਤਾਂ ਇੰਨੀ ਬੜੀ ਸਾਡੇ ਵਾਸਤੇ ਤੇ। ਪਰ ਇਹ ਆ ਵੀ ਪਰ ਬੁੱਢੀਆਂ ਨਹੀਂ ਬੰਦਿਆਂ ਦੀ ਪਿੱਛੇ ਜਾਣ ਦਿੰਦੀਆਂ। ਚਲੋ ਵੇਖਦੇ ਹਾਂ ਕੀ ਬਣਦਾ ਵਾ, ਕੀ ਕਰਨਾ ਫਿਰ।
ਚੱਲ ਟਾਈਮ ਨਾਲ ਜਾਊਂਗੀ ਨਾ ਤੇ ਟਾਈਮ ਨਾਲ ਹੀ ਵਾਪਸ ਆ ਜਾਊਂਗੀ।
ਚਾਚੀ ਜੀ।
ਆ ਜਾ ਪੁੱਤ, ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਆਹੋ ਮੈਂ ਵੀ ਠੀਕ ਵਾਂ।
ਹੋਰ ਕੀ ਕਰਨ ਡੇ ਇੱਧਰ?
ਕੁਛ ਵੀ ਨਹੀਂ, ਮੈਂ ਚੱਲੀ ਸੀ ਕਿਤੇ ਪੁੱਤ।
ਅੱਛਾ ਅੱਛਾ, ਕੰਮ ਚੱਲਿਆ ਕਿਤੇ?
ਆਹੋ ਕੰਮ ਹੀ ਚੱਲੀ ਆ।
ਸਨੀ ਵੀਰ ਕਿੱਥੇ ਆ?
ਉਹ ਤੇ ਕਿਸੇ ਮੁੰਡੇ ਦੇ ਨਾਲ ਗਿਆ ਸਵੇਰ ਦਾ।
ਅੱਛਾ ਅੱਛਾ।
ਆਹੋ।
ਉਹ ਮੈਂ ਤਾਂ ਆਇਆ ਸੀ ਵੀ ਏਜੰਟ ਦਾ ਆਇਆ ਫੋਨ ਮੈਨੂੰ।
ਹੂੰ। ਏਜੰਟ ਦਾ ਫੋਨ ਆਇਆ?
ਆਹੋ।
ਹਾਂ।
ਤੇ ਕਹਿੰਦਾ ਵੀ ਜਾਣ ਦੀ ਕਰੋ ਤਿਆਰੀ।
ਅੱਛਾ, ਕੀ ਆਂਦਾ, ਬਣ ਗਈ ਆ ਗੱਲ?
ਹਾਂ। ਆਹੋ।
ਠੀਕ ਵਾ, ਤੇ ਹੁਣ ਕਦੋਂ ਜਾਣਾ?
ਮੈਂ ਤਾਂ ਸਨੀ ਵੀ ਨਾ ਸਲਾਹ ਕਰਨ ਆਇਆ ਸੀ।
ਅੱਛਾ।
ਉਹਦਾ ਮੈਨੂੰ ਫੋਨ ਆਇਆ ਵੀ ਸਵੇਰੇ ਆ ਕੇ ਮਿਲੋ ਮੈਨੂੰ।
ਅੱਛਾ ਅੱਛਾ, ਠੀਕ ਵਾ। ਤੇ ਚੱਲ ਕੋਈ ਨੀ ਪੁੱਤ, ਆਉਂਦਾ ਨਾ ਤੇਰਾ ਸੰਨੀ ਵੀਰ, ਫੇਰ ਉਹਨੂੰ ਮਿਲ ਕੇ ਗੱਲਬਾਤ ਕਰ ਲਈ ਸਾਰੇ। ਤੇ ਉਹ ਤੇਰਾ ਚਾਚਾ ਬੈਠਾ ਵਾ ਇੱਥੇ ਬਾਹਰ ਹੀ, ਉਹਦੇ ਨਾਲ ਗੱਲ ਕਰ ਲਾ।
ਅੱਛਾ ਅੱਛਾ। ਠੀਕ ਠੀਕ ਆ।
ਠੀਕ ਵਾ ਨਾ?
ਚਲੋ ਤੁਸੀਂ ਹੋ ਜਿਸੇ ਮੈਂ ਚਾਚੇ ਨਾਲ ਗੱਲ ਕਰ ਲੈਣਾ।
ਚੱਲ ਮੈਂ ਹੋਵਾਂ ਆਹੋ, ਚੰਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਉਹ ਤੁਸੀਂ ਸੁੱਤੇ ਜੇ, ਮੁੰਡੇ ਤੁਹਾਡੇ ਦੀ ਗੱਲ ਬਣ ਗਈ ਬਾਹਰ ਦੀ, ਦੱਸ।
ਲੈ ਬਈ, ਅੱਜ ਬੜੀ ਵਧੀਆ ਖਬਰ ਦਿੱਤੀ ਤੂੰ ਹੈਂ।
ਆਹੋ, ਮੈਂ ਤਾਂ ਹੋ ਆਇਆ ਸੀ ਤੇ ਚਾਚੀ ਮਿਲੇ ਰਾਹ 'ਚ ਮੈਨੂੰ ਉੱਥੇ, ਤੇ ਕਹਿੰਦੀ ਮੈਂ ਕਿਤੇ ਚੱਲੀ ਆ।
ਹੋਰ ਸੁਣਾ। ਹਾਂ। ਅੱਛਾ ਅੱਛਾ। ਹੂੰ।
ਮੈਂ ਕਿਹਾ ਚੱਲ ਹੋ ਆਓ, ਤੇ ਮੈਂ ਜਾ ਕੇ ਚਾਚੇ ਨਾਲ ਘੜੀ ਗੱਲਬਾਤ ਕਰ ਲਾਂ।
ਉਹ ਵੀ ਕਿਤੇ ਕੰਮ ਹੀ ਗਈ ਹੈ ਕਿਤੇ। ਆਹੋ, ਕੱਲ੍ਹ ਦੀ ਕਹਿਣ ਡਈ ਮੈਂ ਜਾਣਾ ਜਾਣਾ ਜਾਣਾ, ਤੇ ਮੈਂ ਕਿਹਾ ਜਾ ਹੋਇਆ 10 ਮਿੰਟ ਜਾਣਾ ਕਿਤੇ ਤੇ ਫਿਰ ਹੈਂ।
ਅੱਛਾ ਅੱਛਾ। ਸਨੀ ਵੀਰ ਕਿਤੇ ਤੁਰਿਆ ਫਿਰਨ ਡਿਆ ਵਾ?
ਉਹ ਯਾਰ ਇੱਥੇ ਕਿਤੇ ਗਿਆ ਸੀ ਕਿਸੇ ਨਾਲ।
ਹੈਂ, ਠੀਕ ਠੀਕ ਆ।
ਆਹੋ। ਹੂੰ। ਹੋਰ ਤੂੰ ਸੁਣਾ।
ਤੇ ਉਹ ਏਜੰਟ ਦਾ ਫੋਨ ਆਇਆ ਮੈਨੂੰ, ਤੇ ਮੈਨੂੰ ਕਹਿੰਦਾ ਵੀ ਗੱਲ ਬਣ ਗਈ ਆ, ਤੇ ਜਿਹੜੇ ਸਾਈਨ ਸੂਨ ਹੋਣੇ ਆ ਕੇ ਕਰ ਦਿਓ ਸਵੇਰੇ।
ਅੱਛਾ ਅੱਛਾ। ਉਹ ਤੇ ਹੁਣ ਯਾਰ ਸੰਨੀ ਨੂੰ ਆਇਆ ਤੇ ਪਤਾ ਲੱਗਣਾ ਵਾ ਹੈਂ।
ਚੱਲ ਮੈਂ ਕਿ ਤੁਹਾਡੇ ਨਾਲ ਗੱਲ ਕੀਤੀ ਹੋਊਗੀ, ਚੱਲ ਦੱਸਣ ਵਾਲੇ ਬਣੋਗੇ ਤੁਸੀਂ।
ਨਹੀਂ ਚੱਲ ਉਹ ਤੇ ਬੜਾ ਤੂੰ ਵਧੀਆ ਕੀਤਾ, ਦੱਸ ਗੱਲ ਆਣ ਕੇ ਦੱਸਤੀ ਆ।
ਆਹੋ।
ਤੇ ਬਾਕੀ ਹੁਣ ਮੁੰਡੇ ਨੂੰ ਵੀ ਆ ਲੈਂਦੇ ਨਾ, ਉਹਨੇ ਲੈ ਕੇ ਜਾਣਾ ਮੈਨੂੰ ਹੈਂ।
ਉਹ ਤੇ ਗੱਲ ਹੈ।
ਮੈਨੂੰ ਕੀ ਪਤਾ ਮਾੜਾ ਮੋਟਾ ਤੇ ਕੰਮਾਂ ਦਾ ਤੇ ਮੈਨੂੰ ਪਤਾ ਹੀ ਨਹੀਂਗਾ ਲਿਖਤ ਪੜਤੀ ਦਾ ਕੀ ਕਰਨਾ ਉੱਥੇ ਹਨਾ।
ਆਹੋ, ਉਹ ਤੇ ਗੱਲ ਹੈਗੀ ਆ। ਆਹੋ।
ਚੱਲ ਦੋਵੇਂ ਪਿਓ ਪੁੱਤ ਹੋਵਾਂਗੇ, 100 ਗੱਲਾਂ ਬਾਤਾਂ ਹੁੰਦੀਆਂ ਹਨਾ।
ਤੇ ਚਾਚਾ ਜੀ, ਪਰ ਇੱਕ ਗੱਲ ਹੈਗੀ ਜੇ, ਟਿਕਟ ਜੋਗੇ ਤੁਹਾਨੂੰ ਪੈਸੇ ਕਰਨੇ ਪੈਣੇ ਆ।
ਹੂੰ। ਉਹ ਚੱਲ ਯਾਰ ਹੁਣ ਉਹ ਵੀ ਓੜ ਫੋੜ ਕਰਨਾ ਹੀ ਪੈਣਾ ਵਾ, ਇੰਨੇ ਪੈਸੇ ਘਰਾਂ 'ਚ ਕਿੱਥੇ ਆ ਸ਼ਹਿਰ 'ਚ, ਤੂੰ ਆਪ ਸਿਆਣਾ ਪੁੱਤ।
ਉਹ ਤੁਹਾਨੂੰ ਆਹੋ, ਉਹ ਤੇ ਗੱਲ ਹੈਗੀ ਆ।
ਠੀਕ ਨੀ? ਇਹ ਆ ਵੀ ਚੱਲ
ਚੱਲ ਅੱਗੇ ਰਿਸ਼ਤੇਦਾਰ ਕੋਲ ਫੜ ਫੁੜ ਲਓ ਮਾੜੇ ਮੋਟੇ, ਤਾਂ ਹੀ ਦੇਣੇ ਆ।
ਉਹ ਚੱਲ ਇਸ ਤਰ੍ਹਾਂ ਕਰਾਂਗੇ ਨਾ, ਦੁੱਧ ਦੱਧ ਪਾਈਦਾ, ਚੱਲ ਕੋਈ ਥੋੜ੍ਹੇ ਬਹੁਤੇ ਡੇਅਰੀ 'ਚੋਂ ਲੈ ਆਵਾਂਗੇ ਹੈਂ।
ਆਹੋ, ਇਹ ਗੱਲ ਹੈਗੀ ਆ।
ਠੀਕ ਨੀ?
ਹੂੰ।
ਤੇ ਥੋੜ੍ਹੇ ਬਹੁਤੇ ਤੇਰੇ ਮੇਰੇ ਅੱਗੇ ਭੈਣ ਭਰਾ ਕੋਲ ਫੜ ਲੈਂਦੇ ਹਾਂ। ਕੀ ਕਰਨਾ ਫਿਰ ਹੁਣ, ਤੰਗੀ ਤੇ ਹੈਗੀ ਆ, ਹੁਣ ਕੀ ਕਰ ਬੰਦਾ ਕਰੇ ਹਨਾ।
ਆਹੋ, ਉਹ ਤਾਂ ਹੈ। ਨਹੀਂ ਨਹੀਂ, ਕੋਈ ਗੱਲ, ਚੱਲ ਥੋੜ੍ਹੇ ਬਹੁਤੇ ਅਸੀਂ ਕਰ ਲਾਂਗੇ, ਬਾਕੀ ਤੁਸੀਂ ਵੇਖ ਲਿਓ।
ਹੈਂ। ਯਾਰ ਚੱਲ ਥੋੜ੍ਹੀ ਬਹੁਤੀ ਸਾਡੀ ਮਦਦ ਤੁਸੀਂ ਵੀ ਕਰ ਦਿਓ ਯਾਰ, ਕਿਉਂਕਿ ਜੇ ਮੁੰਡੇ ਮੁੰਡੇ ਜਾਣ ਨਾ ਤੇ ਉੱਥੇ ਵਾਧਾ ਘਾਟਾ ਕਰ ਲੈਂਦੇ ਆ।
ਥੋੜ੍ਹਨ ਥੋੜ੍ਹਨਗੇ ਤੇ ਮਾੜੇ ਮੋਟੇ ਕੋਈ ਨਹੀਂ ਕਰ ਲਾਂਗੇ।
ਜਿੰਨੇ ਕਿ ਤੂੰ ਇੱਥੋਂ ਸਾਨੂੰ ਰਹੇਗਾ, ਉੱਥੇ ਜਾ ਕੇ ਜੋ ਕਮਾਊਗਾ ਉਹਦੇ ਕੋਲ ਲੈ ਲਈ।
ਮੁੰਡੇ ਅਸੀਂ ਜਾਣਾ ਤਿੰਨਾਂ ਚਾਰਾਂ ਨੇ, ਇਕੱਠਿਆਂ ਹੀ ਜਾਣਾ ਵਾ ਅਸੀਂ।
ਅੱਛਾ। ਠੀਕ ਆ।
ਹਾਂ।
ਤੇ ਚੱਲ ਬੜੀ ਵਧੀਆ ਗੱਲ ਵਾ। ਤੇ ਤੇਰੇ ਜੇ ਤੂੰ ਸਾਥ ਹੈਗਾ ਤੇਰਾ ਤੇ ਤੇਰੇ ਨਾਲ ਹੀ ਅਸੀਂ ਮੁੰਡਾ ਘਲਾਇਆ ਵੇਖ ਲਾ।
ਹੂੰ ਹੂੰ।
ਜੇ ਤੂੰ ਨਾ ਵਿੱਚ ਹੁੰਦਾ ਤੇ ਅਸੀਂ ਉੱਥੋਂ ਤੱਕ ਨਹੀਂ ਇਹਨੂੰ ਕਦੀ ਇਕੱਲੇ ਨੂੰ ਘਲਾਇਆ।
ਆਹੋ, ਨਹੀਂ ਨਹੀਂ। ਹੂੰ ਹੂੰ। ਨਹੀਂ ਨਹੀਂ, ਉਹ ਤਾਂ ਗੱਲ ਚਾਚਾ ਜੀ ਹੈਗੀ ਆ।
ਠੀਕ ਨੀ?
ਹੁਣ ਇਹ ਆ ਵੀ ਘਰੋਂ ਨਿਕਲਿਆ ਗੱਲ ਬਣਨੀ, ਇੱਥੇ ਤੇ ਗੱਲ ਨਹੀਂ ਬਣਨੀ ਰਹਿ ਗਈ।
ਓਏ ਆਹੋ ਯਾਰ, ਤੈਨੂੰ ਪਤਾ ਜਿਹੜੀ ਗਰੀਬੀ ਆ ਨਾ, ਇਹ ਜਿਹੜੇ ਘਰ ਵੜ ਜਾਂਦੀ ਮੁੜ ਕੇ ਨਿਕਲਦੀ ਨੀ ਗੀ।
ਆਹ। ਨਿਕਲਦੀਆਂ ਨਹੀਂ, ਸਹੀ ਗੱਲ ਆ।
ਠੀਕ ਨੀ? ਅਸੀਂ ਆਂਦੇ ਅਸੀਂ ਸੋਚਿਆ ਫਿਰ ਦੋਵਾਂ ਜੀਆਂ ਨੇ ਵੀ ਚੱਲ ਯਾਰ ਇੱਕ ਵਾਰੀ ਕੌੜਾ ਘੁੱਟ ਕਰਨਾ ਪੈਣਾ ਵਾ ਸਰਸ।
ਹਾਂ। ਹੂੰ ਹੂੰ। ਆਹੋ, ਉਹ ਤਾਂ ਗੱਲ ਹੈਗੀ।
ਠੀਕ ਨੀ?
ਹੂੰ ਹੂੰ।
ਤੇ ਚੱਲ ਯਾਰ ਘਰ ਦੀ ਮਾਂਦਗੀ ਨਿਕਲ ਜੂਗੀ।
ਨਹੀਂ, ਉਹ ਤਾਂ ਗੱਲ ਹੈਗੀ, ਹਾਂਜੀ ਹਾਂਜੀ।
ਹੈਂ। ਹੋਣਾ ਤਾਂ ਅਸੀਂ ਆ ਬੜੇ ਔਖੇ, ਪਰ ਇਹ ਆ ਵੀ ਚੱਲ ਹੁਣ ਮਾੜਾ ਮੋਟਾ ਦੁੱਧ ਦੱਧ ਪਾ ਕੇ ਗੁਜ਼ਾਰਾ ਹੀ ਕਰ ਲੈਣਾ ਮਗਰੋਂ।
ਹਾਂ।
ਹੈਂ।
ਉਹ ਨਹੀਂ, ਇਹ ਤੇ ਜਾਣ ਦੀ ਦੇਰ ਵਾ ਚਾਚਾ ਜੀ।
ਉਹ ਚੱਲ ਯਾਰ ਮਹੀਨਾ 2 ਮਹੀਨੇ ਤੇ ਪੁੱਤ ਪੈਸੇ ਵੀ ਨਹੀਂ ਗੇ ਮਿਲਦੇ, ਜਿੱਥੇ ਕਿਤੇ ਜਾ ਕੇ ਕੰਮ ਕਰੋਗੇ ਇੱਕ ਮਹੀਨਾ ਤੇ ਉੱਥੇ ਤੇ ਰੱਖਣਾ ਅਗਲਿਆਂ ਨੇ।
ਉਹ ਤਾਂ ਚੱਲ ਕੋਈ ਨਹੀਂ, ਮਾੜਾ ਮੋਟਾ ਟਾਈਮ ਕੱਢਣਾ ਪੈਣਾ ਵਾ, ਕੋਈ ਗੱਲ ਨਹੀਂ।
ਆਹੋ। ਠੀਕ ਨੀ?
ਹਾਂ।
ਤੇ ਹੋਰ ਸੁਣਾ ਮੰਮੀ ਡੈਡੀ ਦਾ ਕੀ ਹਾਲ ਆ?
ਬਸ ਠੀਕ ਆ, ਤੇ ਮੈਂ ਫਿਰ ਜਾਵਾਂ, ਤੁਸੀਂ ਫਿਰ ਦੱਸ ਦਿਓ ਇੰਨੀ ਕੁ ਗੱਲ ਵੀ ਸਵੇਰੇ ਤਿਆਰ ਰਹੋ, ਠੀਕ ਆ, ਦੋਵੇਂ ਜਣੇ ਗੱਡੀ ਲੈ ਕੇ ਮੈਂ ਆ ਜਾਊਂਗਾ।
ਹੂੰ ਚੱਲ ਠੀਕ ਆ ਫਿਰ।
ਤੇ ਫਿਰ ਚੱਲ ਜਾਂਗੇ, 2 ਮਿੰਟ ਹੋਵਾਂਗੇ ਏਜੰਟ ਕੋਲ।
ਚੱਲ ਫਿਰ ਤੂੰ ਨਾ ਉਹਦੇ ਨਾਲ ਗੱਲਬਾਤ ਕਰ ਲਈ ਇੱਕ ਵਾਰੀ ਫੋਨ ਤੇ। ਹੈਂ, ਹੋ ਗਈ ਆ?
ਗੱਲ ਉਹਨਾਂ ਮੇਰੀ ਹੋ ਗਈ ਆ ਤੇ ਕਹਿੰਦਾ ਕੋਈ ਨਹੀਂ, ਤੁਸੀਂ ਆ ਜਿਓ ਬਸ।
ਆ ਤੇ ਚੱਲ ਕੋਈ ਗੱਲ ਨੀ ਮੇਰਾ ਪੁੱਤ, ਫਿਰ ਅਸੀਂ ਸਵੇਰੇ ਟਾਈਮ ਨਾਲ ਚੱਲ ਜਾਂਗੇ। ਹੈਂ, ਤੂੰ ਵੀ ਨਾਲ ਹੀ ਹੋਣਾ ਵਾ।
ਬਸ ਬਸ ਕੋਈ ਗੱਲ ਨਹੀਂ। ਹਾਂ ਹਾਂ, ਉਹ ਤਾਂ ਗੱਲ ਹੈਗੀ, ਹਾਂਜੀ ਹਾਂਜੀ।
ਹੈਂ, ਤੇ ਜਿਸ ਤਰ੍ਹਾਂ ਏਜੰਟ ਕਹੂਗਾ ਉਹਦੇ ਹਿਸਾਬ ਨਾਲ ਤੁਰ ਪਿਓ, ਠੀਕ ਨੀ?
ਆਹ ਨਹੀਂ ਨਹੀਂ, ਕੋਈ ਗੱਲ ਨਹੀਂ, ਹਾਂਜੀ ਹਾਂਜੀ। ਚਲੋ ਠੀਕ ਹੈ ਚਾਚਾ ਜੀ ਫਿਰ।
ਆਹੋ ਤੇ ਚਲੋ ਮੈਂ ਤਾਂ ਕਹਿੰਦਾ ਮਹਾਰਾਜ ਤੁਹਾਡਾ ਕੰਮ ਬਣਾ ਦੇ ਯਾਰ।
ਨਹੀਂ ਨਹੀਂ, ਕੰਮ ਬਸ ਬਣ ਗਿਆ ਕਿ।
ਹੈਂ, ਤੁਸੀਂ ਇੱਥੇ ਵੀ ਇਕੱਠੇ ਰਹਿੰਦੇ, ਚਲੋ ਬਾਹਰ ਅੰਦਰ ਵੀ ਇਕੱਠੇ ਰਹੋਗੇ, ਸੌ ਹੁਣ ਇੱਕ ਦੂਜੇ ਦਾ ਹੁੰਦਾ ਭੰਗ ਭੜਾ, ਹਨਾ?
ਨਹੀਂ, ਉਹ ਤਾਂ ਗੱਲ ਹੈਗੀ, ਹਾਂਜੀ ਹਾਂਜੀ।
ਠੀਕ ਨੀ?
ਹਾਂਜੀ ਹਾਂਜੀ।
ਸੌ ਉੱਧਰ ਉੱਧਰ ਹੀ ਬੱਚਿਆਂ ਦਾ ਆਪੋ ਹੀ ਕਾਰੋਬਾਰ ਚੱਲਦਾ ਵਾ, ਹਨਾ?
ਨਹੀਂ, ਉਹ ਤਾਂ ਗੱਲ ਹੈਗੀ ਜੀ।
ਤੇ ਚੱਲ ਕੋਈ ਗੱਲ ਨਹੀਂ ਗੀ। ਹੈਂ, ਤੇ ਕੋਈ ਨਹੀਂ ਸਵੇਰੇ ਟਾਈਮ ਨਾਲ ਹੋ ਜਾਂਗੇ ਪੁੱਤ ਤਿਆਰ ਫਿਰ।
ਹਾਂਜੀ।
ਹੈਂ,
ਤੁਸੀਂ ਸਵੇਰੇ 10 ਵਜੇ ਤੱਕ ਰੈਡੀ ਹੋ ਜਿਓ ਤੇ ਮੈਂ 10, 10:30 ਵਜੇ ਤੱਕ ਤੁਹਾਡੇ ਕੋਲ ਆ ਜਾਣਾ ਵਾ ਤੇ ਫਿਰ ਤੁਰ ਪਾਂਗੇ, ਠੀਕ ਆ।
ਕੋਈ ਨਹੀਂ, ਠੀਕ ਆ, ਚੱਲ ਠੀਕ ਆ। ਆਹ ਕੋਈ ਨਹੀਂ, ਚੱਲ ਕੋਈ ਨੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ, ਚਲੋ ਫਿਰ ਠੀਕ ਹੈ ਚਾਚਾ ਜੀ, ਸਤਿ ਸ਼੍ਰੀ ਅਕਾਲ।
ਯਾਰ ਮੁੰਡਾ ਕਿੰਨਾ ਸੋਚਦਾ ਵਾ ਸਾਡਾ, ਹੈਂ, ਕਹਿੰਦਾ ਵੀ ਥੋੜ੍ਹੇ ਬਹੁਤੇ ਮੈਂ ਵੀ ਕਰ ਦਿੰਦਾ ਵਾ। ਤੇ ਵੇਖ ਲਾ, ਅਸਕਰ ਗਾਵਾਂ ਹੀ ਬੰਦਾ ਕੰਮ ਆਉਂਦਾ ਨਾ, ਯਾਰੀ ਦੋਸਤੀ ਕੰਮ ਆਈ ਵਿਚਾਰੇ ਦੇ, ਨਹੀਂ ਤੇ ਰਿਸ਼ਤੇਦਾਰ ਤੇ ਸਾਰਿਆਂ ਮੂੰਹ ਪਛਾਂ ਕਰ ਲਏ ਸਾਡੇ ਤੋਂ ਵੀ ਇਹਨਾਂ ਦਾ ਮੁੰਡਾ ਨਾ ਕਿਤੇ ਬਾਹਰ ਚੱਲ ਜੇ। ਹਰ ਕੋਈ ਇਹੋ ਹੀ ਸੋਚਦਾ ਵੀ ਇੱਥੇ ਹੀ ਰਹਿਣ। ਹੈਂ, ਚਲੋ ਕੋਈ ਨਹੀਂ, ਬਾਪੀ ਬਾਬਾ ਨਾਨਕ ਵਧੀਆ ਕਰੂਗਾ।
ਘਰ ਤੇ ਕੋਈ ਵੀ ਨਹੀਂ ਲੱਗਣ ਡਿਆ, ਅੱਗੇ ਜਾ ਕੇ ਵੇਖਨੀ ਆ। ਚੱਲ ਵੀਰ ਘਰ ਮਿਲ ਜੇ ਨਾ ਤੇ ਤਾਂ ਵਾ, ਜੇ ਕਿਤੇ ਘਰ ਨਾ ਨਾ ਹੋਇਆ ਤੇ ਫਿਰ ਮੈਂ ਕਿਹਨੂੰ ਦੱਸੂਗੀ। ਵੀਰ, ਹਾਏ, ਭਾਬੀ ਵੀ ਨਹੀਂ ਗਈ ਸਾਹਮਣੇ। ਇੱਧਰ ਵੇਖਾਂ।
ਹਾਏ ਹਾਏ, ਇਹ ਕਲੈਣੀ ਜੀ ਕਿੱਥੋਂ ਆ ਗਈ ਆ? ਆਵਾਜ਼ ਤੇ ਮੈਨੂੰ ਇਹਦੀ ਲੱਗਣ ਡਈ ਆ। ਕੀ ਕਵਾਂ ਹੁਣ ਇਹਨੂੰ ਮੈਂ? ਚੱਲ ਇੰਨਾ ਚੰਗਾ ਵਾ ਇਹ ਘਰ ਹੈ ਨੀ ਗੇ, ਸ਼ਹਿਰ ਗਏ ਆ, ਬਹਾਨਾ ਤੇ ਬਣਿਆ ਹੀ ਆ। ਇਹਨੇ ਮੁੜਦੇ ਪੈਰੀਂ ਚੱਲ ਜਾਣਾ ਵਾ, ਕਿਉਂ ਵੀ ਆਈ ਤੇ ਕਿਸੇ ਕੰਮ ਹੀ ਹੋਣੀ ਆ। ਇਹਨੂੰ ਮੈਂ ਕਹਿਣਾ ਵਾ ਵੀ ਉਹ ਚਲ ਗਏ ਆ ਵਾਪਸ, ਉਹਨਾਂ ਨੂੰ ਫੋਨ ਆ ਗਿਆ ਸੀਗਾ ਕੰਪਨੀ ਵਿੱਚੋਂ।
ਵੀਰ,
ਆਜੋ ਆਜੋ ਭੈਣ ਜੀ।
ਲੈ ਮੈਂ ਤਾਂ ਸਾਰਾ ਹੀ ਘਰ ਫੋਲਤਾ ਤੇ ਤੁਸੀਂ ਆਣ ਕੇ ਇੱਥੇ ਨੁੱਕਰੇ ਬੈਠੇ ਜੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੇ?
ਨੁੱਕਰੇ ਕੀ ਬਹਿਣਾ ਸੀ, ਉਹ ਪਿੰਡੋਂ ਫੋਨ ਆਉਣ ਡਿਆ ਸੀ, ਉਹ ਸੁਣ ਡਈ ਸੀ,
ਅੱਛਾ ਅੱਛਾ ਅੱਛਾ, ਠੀਕ ਵਾ। ਮੈਂ ਆਖਾਂ ਘਰ 'ਚ ਕੋਈ ਜੀ ਨਹੀਂ ਲੱਭਣ ਡਿਆ, ਸਾਰੇ ਕਮਰੇ ਵਿਹਲੇ।
ਉਹ ਇੱਥੇ ਬੈਠੀ ਫੋਨ ਕਰਨ ਡਈ ਹਾਂ।
ਅੱਛਾ ਅੱਛਾ।
ਤੇ ਬਹਿ ਜਾ, ਪਾਣੀ ਲਿਆਵਾਂ ਤੁਹਾਡੇ ਲਈ?
ਨਹੀਂ, ਪਾਣੀ ਰਹਿਣ ਤੇ, ਪਾਣੀ ਨਹੀਂ ਮੈਂ ਪੀਣਾ। ਤੇ ਨਹੀਂ ਨਹੀਂ, ਪਾਣੀ ਨਹੀਂ ਗਾ ਪੀਣਾ, ਠੀਕ ਵਾ, ਕੋਈ ਗੱਲ ਨਹੀਂ, ਠਹਿਰ ਕੇ ਪੀ ਲਾਂਗੇ।
ਇਹ ਗਰਮੀ ਆ ਹੁਣ ਤੇ।
ਤੇ ਮੈਨੂੰ ਵੀਰ ਵੀ ਨਹੀਂ ਕਿਤੇ ਲੱਭਣ ਡਿਆ।
ਠੀਕ। ਵੀਰ ਦਾ ਤੁਹਾਨੂੰ ਮੈਂ ਕੀ ਦੱਸਾਂ, ਵੀਰ ਤੇ ਆਇਆ ਸੀ 2 ਮਹੀਨੇ ਦੀ ਛੁੱਟੀ ਓਦਾਂ, ਤੇ ਉਹਨੂੰ ਮਗਰੋਂ ਆ ਗਿਆ ਕੰਪਨੀ 'ਚੋਂ ਫੋਨ
ਅੱਛਾ ਅੱਛਾ
ਵੀ ਛੇਤੀ ਆ, ਕੰਮ ਜ਼ਿਆਦਾ ਵਾ ਇੱਥੇ।
ਅੱਛਾ, ਫੇਰ
ਉਹ ਤਾਂ ਦੋਵਾਂ ਦਿਨਾਂ ਦੇ ਵਿੱਚ ਹੀ ਟਿਕਟ ਕਰਾ ਕੇ ਫਟਾਫਟ ਚਲ ਗਏ।
ਵੀਰ ਚਲ ਵੀ ਗਿਆ ਵਾ?
ਆਹੋ ਚਲ ਗਏ ਆ।
ਤੇ ਸਗੋਂ ਤੁਹਾਡੇ ਕੋਲ ਤਾਂ ਜੀ ਜਾਣ ਦੀ ਤਿਆਰੀ ਕਰਨ ਹੀ ਡਏ ਸੀ ਵੀ ਭੈਣ ਕੋਲ ਜਾਂਦੇ ਆ, ਮਿਲ ਗਿਲ ਕੇ ਆਉਂਦੇ ਆ, ਤੇ ਸਵਾਬ ਹੀ ਨਹੀਂ ਬਣਿਆ ਜਾਣ ਦਾ।
ਹਾਏ ਹਾਏ, ਮੈਂ ਤਾਂ ਰੋਜ਼ ਉਡੀਕਦੀ ਰਹੀ ਤੇ ਹਾਰ ਕੇ ਫਿਰ ਮੈਂ ਅੱਜ ਆ ਗਈ ਆ ਵੀ ਚੱਲ ਜੇ ਨਹੀਂ ਟਾਈਮ ਲੱਗਾ ਤੇ ਮੈਂ ਹੀ ਜਾ ਕੇ ਮਿਲ ਆਉਂਦੀ ਆ। ਮੈਨੂੰ ਕੀ ਪਤਾ ਸੀ ਤੁਸੀਂ ਫੋਨ ਹੀ ਕਰ ਦਿੰਦੇ, ਮੈਂ ਮਿਲ ਤੇ ਲੈਂਦੀ ਆਪਣੇ ਵੀਰ ਨੂੰ।
ਭੱਜ ਦੌੜ ਦੇ ਵਿੱਚ ਕਦੀ ਟਿਕਟ ਕਰਾ ਲਾ, ਕਦੀ ਲੀੜਾ ਕੱਪੜਾ ਖਰੀਦ ਲਾ, ਤੁਹਾਨੂੰ ਪਤਾ ਹੀ ਆ ਜਦੋਂ ਬਾਹਰ ਜਾਣਾ ਹੋਵੇ ਸੌ ਸਮਾਨ ਇਕੱਠੇ ਕਰਨੇ ਪੈਂਦੇ ਆ।
ਗੱਲ ਤੇ ਠੀਕ ਆ, ਪਰ ਮੇਰਾ ਮਨ ਜਿਹਾ ਟੁੱਟ ਗਿਆ ਵਾ। ਕੀ ਸੀ ਜੇ ਜਾਣ ਲੱਗਾ ਮੈਨੂੰ ਫੋਨ ਹੀ ਕਰ ਲੈਂਦਾ ਇੱਕ ਵਾਰੀ ਤੇ।
ਚੱਲ ਕੋਈ ਗੱਲ ਨਹੀਂ, ਹੁਣ ਕਰ ਲੈਣਗੇ ਫੋਨ ਤੁਹਾਨੂੰ, ਫੋਨ ਤੇ ਗੱਲ ਕਰ ਲਿਓ ਭੈਣ ਭਰਾ ਜਿਹੜੀ ਵੀ ਗੱਲ ਕਰਨੀ ਤੁਸੀਂ।
ਤੇ ਬਾਕੀ ਨਾ ਮੈਂ ਮੇਨ ਤੇ ਆਈ ਸੀਗੀ ਵੀ ਮੁੰਡੇ ਦੀ ਗੱਲ ਬਣ ਡਈ ਆ, ਬਣ ਹੀ ਚੱਲੀ ਆ ਕਿ।
ਅੱਛਾ, ਕਿੱਥੇ ਘਲਾਉਣ ਡਏ ਜੇ ਹੁਣ?
ਅਮਰੀਕਾ ਹੀ ਚੱਲਿਆ ਵਾ। ਤੇ
ਮੇਰੀ ਗੱਲ ਸੁਣੋ ਭੈਣ ਜੀ, ਉੱਦਾਂ ਮੇਰੀ ਗੱਲ ਨਾ ਤੁਹਾਨੂੰ ਲੱਗਣੀ ਬੁਰੀ ਆ ਵੀ ਭਾਬੀ ਮੇਰੀ ਨੇ ਇਹ ਗੱਲ ਕਹੀ ਆ, ਪਰ ਨਾ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਅਮਰੀਕਾ ਦੀਆਂ ਉਡਾਰੀਆਂ ਤੇ ਤੁਸੀਂ ਮਾਰਨ ਡਏ ਜੇ, ਗਾੜੀ ਰੋਟੀ ਪਾਣੀ ਨਹੀਂ ਤੁਸੀਂ ਖਾਣਾ? ਕਿੱਲਾ ਤੇ ਤੁਹਾਡੇ ਕੋਲ ਇੱਕ ਵਾ, ਉਹ ਵੀ ਵੇਚ ਵੱਟ ਕੇ ਤੇ ਉੱਤੇ ਪੈਸੇ ਲਾ ਦੋਗੇ। ਜੇ ਉਹ ਰੱਬ ਨਾ ਕਰੇ ਨਾ ਪਹੁੰਚਿਆ ਤੇ ਤੁਸੀਂ ਦੋਵੇਂ ਜੀ ਕੀ ਕਰੋਗੇ?
ਹਾਏ ਹਾਏ, ਏਦਾਂ ਨਾ ਕਹੋ ਵੀ ਨਾ ਪਹੁੰਚਣ ਵਾਲੀ ਗੱਲ ਨਾ ਕਰੋ, ਮੇਰੇ ਜੀਅ ਨੂੰ ਕੁਛ ਹੁੰਦਾ ਵਾ। ਅੱਗੇ ਕਾਲਜੇ ਤੇ ਪੱਥਰ ਰੱਖ ਕੇ ਮੁੰਡਾ ਘੱਲਣ ਲੱਗੇ ਆ ਆਪਾਂ, ਕਿਹੜਾ ਸੌਖਾ ਘੱਲਣ ਡਏ ਆ।
ਉਹ ਭੈਣ ਜੀ, ਮੈਂ ਤੇ ਇਹ ਗੱਲ ਕਹਿੰਦੀ ਆ ਵੀ ਉਹ ਦੋਵਾਂ ਦਿਨਾਂ ਵਿੱਚ ਹੀ ਪਹੁੰਚ ਜੇ, ਸਾਡਾ ਕਿਹੜਾ ਦੁਸ਼ਮਣ ਵਾ, ਫਿਰ ਵੀ ਦੋਹਤਾ ਵਾ। ਪਰ ਇੱਕ ਗੱਲ ਇਹ ਆ ਨਾ, ਜਾਂ ਤੇ ਦੋ ਚਾਰ ਕਿੱਲੇ ਹੋਰ ਹੋਣ ਫੇਰ ਤੇ ਆਸਰਾ ਹੁੰਦਾ ਵਾ ਵੀ ਕੋਈ ਗੱਲ ਨਹੀਂ ਫਸਲ ਆ ਹੀ ਜਾਣੀ ਆ, ਹੁਣ ਹੈ ਤੇ ਉਹ ਕੁਛ ਹੀ ਆ ਨਾ।
ਚੱਲ ਕੋਈ ਨਹੀਂ, ਜੋ ਸਾਡੇ ਕਰਮਾਂ 'ਚ ਹੋਊਗਾ ਆਪੇ ਮਾਲਕ ਦੇ ਦਊਗਾ। ਤੇ ਮੈਂ ਇਹ ਗੱਲ ਕਰਨੀ ਸੀਗੀ ਵੀ ਜੇ ਥੋੜੇ ਬਹੁਤੇ ਵੀਰ ਕਹਿੰਦਾ ਸੀ ਮੈਂ ਪੈਸੇ ਦਊਂਗਾ, ਤੇ ਕੋਈ ਗੱਲ ਨਹੀਂ ਕਰਕੇ ਗਿਆ ਪੈਸਿਆਂ ਬਾਰੇ?
ਮੇਰੇ ਨਾਲ ਅਜੇ ਭੈਣ ਜੀ ਉਹਨਾਂ ਕੋਈ ਗੱਲ ਨਹੀਂ ਕੀਤੀ, ਪਰ ਫਿਰ ਵੀ ਕੋਈ ਗੱਲ ਨਹੀਂ, ਮੈਂ ਫੋਨ ਤੇ ਗੱਲ ਕਰੂੰਗੀ ਵੀ ਭੈਣ ਜੀ ਆਈ ਸੀ ਤੇ ਇਦਾਂ ਕਹਿਣ ਡਏ ਵੀ ਮੁੰਡੇ ਦਾ ਕੰਮ ਬਣ ਗਿਆ ਵਾ ਤੇ ਤੁਸੀਂ ਜਿੰਨੀ ਵੀ ਮਦਦ ਹੁੰਦੀ ਆ ਨਾ ਉਹਨਾਂ ਦੀ ਕਰੋ।
ਪਤਾ ਕੀ ਗੱਲ ਵਾ, ਸਾਨੂੰ ਇਹ ਵੀ ਜੇ ਥੋੜਾ ਬਹੁਤਾ ਤੁਸੀਂ ਕੋਈ ਸਾਡੀ ਮਦਦ ਕਰਦੇ ਤੇ ਆਪਾਂ ਟਿਕਟ ਲੈ ਲੈਂਦੇ ਮੁੰਡੇ ਦੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਆਉਂਦਾ ਨਾ ਫੋਨ ਤੇ ਮੈਂ ਕਰਦੀ ਉਹਨਾਂ ਨਾਲ ਗੱਲ, ਤੁਹਾਨੂੰ ਆਪੇ ਫੋਨ ਕਰ ਲੈਣਗੇ। ਤੁਸੀਂ ਦੱਸ ਦਿਓ ਵੀ ਕਿੰਨੇ ਪੈਸੇ ਚਾਹੀਦੇ ਆ, ਦੇ ਦੇਣਗੇ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਬੜੀ ਆਸ ਜੀ ਨਾਲ ਆਈ ਉੱਦਾਂ, ਪਰ ਮੈਨੂੰ ਪਤਾ ਹੀ ਨਹੀਂ ਵੀ ਵੀਰ ਮੇਰਾ ਚੱਲ ਵੀ ਗਿਆ ਵਾ।
ਉਹ ਤੁਹਾਨੂੰ ਦੱਸਿਆ ਨਾ ਵੀ ਮਗਰੋਂ ਫੋਨ ਆ ਗਿਆ ਤੇ ਕੀ ਆਂਦੇ ਹੁੰਦੇ ਵੀ ਨੌਕਰੀ ਕੀ ਤੇ ਨਖਰਾ ਕੀ। ਹੁਣ ਜਦੋਂ ਉਹਨਾਂ ਨੇ ਸੱਦਿਆ ਜਾਣਾ ਹੀ ਪੈਣਾ ਸੀ, ਤੇ ਜੇ ਨਹੀਂ ਸੀ ਜਾਂਦੇ ਤਾਂ ਅਗਲੇ ਕਹਿੰਦੇ ਪੱਕਾ ਇੱਥੇ ਬੈਠਾ ਰਿਹਾ।
ਗੱਲ ਤਾਂ ਸੱਚੀ ਆ। ਆਹੋ ਚੱਲ ਕੋਈ ਨਹੀਂ, ਚਲੋ ਕੋਈ ਗੱਲ ਨਹੀਂ ਫਿਰ, ਚੰਗਾ ਮੈਂ ਜਾਂਦੀ ਆ ਫਿਰ। ਹੈਂ,
ਆਹੇ ਇਦਾਂ ਹੀ ਚੱਲ ਜਾਣਾ ਵਾ, ਤੁਸੀਂ ਬਹੋ, ਮੈਂ ਚਾਹ ਪਾਣੀ ਬਣਾਉਣੀ ਤੁਹਾਡੇ ਲਈ ਲੈ ਕੇ ਆਉਂਦੀ ਆ।
ਨਹੀਂ ਚਾਹ ਪਾਣੀ ਨਹੀਂ ਪੀਣਾ, ਮੁੰਡਾ ਘਰ ਨੀਗਾ ਤੇ ਉਹ ਦੂਜਾ ਮੁੰਡਾ ਜਿਹਨੇ ਨਾਲ ਜਾਣਾ ਉਹ ਆਇਆ ਸੀਗਾ ਘਰ, ਤੇ ਉਹ ਕਹਿੰਦਾ ਸੀਗਾ ਵੀ ਗੱਲ ਬਣ ਗਈ ਆ, ਤੇ ਅਸੀਂ ਵੀ ਫਿਰ ਵੇਖਣਾ ਜਾ ਕੇ ਕੋਈ ਕੱਪੜਾ ਲੀੜਾ ਖਰੀਦਣਾ, ਕੋਈ ਗੱਲਬਾਤ ਸੌ ਹੁੰਦੀ ਆ, ਫਿਰ ਮੈਂ ਜਾਵਾਂ ਟਾਈਮ ਦੇ ਨਾਲ।
ਆਹੇ ਮੈਂ ਤੇ ਕਿਹਾ 2 ਮਿੰਟ ਬਹਿ ਜਾ, ਮੈਂ ਝੱਟ ਹੀ ਇੱਕ ਕੱਪ ਚਾਹ ਦਾ ਬਣਾ ਲਿਆਉਣਾ ਵਾ।
ਨਹੀਂ ਨਹੀਂ, ਜੇ ਮੈਂ ਇੱਥੇ ਚਾਹ ਪੀਂਦੀ ਰਹੀ ਨਾ ਤੇ ਕਈ ਕੰਮ ਸਾਡੇ ਡੱਕੇ ਜਾਣੇ ਆ, ਫੇਰ ਆ ਜਾਊਂਗੀ, ਕੋਈ ਗੱਲ ਨਹੀਂ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਓ, ਆਉਂਦਾ ਨਾ ਫੋਨ ਤੇ ਮੈਂ ਕਰਦੀ ਇਹਨਾਂ ਨਾਲ ਗੱਲ।
ਚਲੋ ਕੋਈ ਗੱਲ ਨਹੀਂ, ਠੀਕ ਆ, ਚੰਗਾ ਫਿਰ।
ਚੰਗਾ।
ਚੰਗਾ।
ਵੀਰ ਲੱਭਣ ਡਈ ਆ ਇੱਥੇ। ਮੁੰਡਾ ਅਮਰੀਕਾ ਘੱਲਣਾ ਵਾ, ਕੋਲ ਕਿਤੇ ਕੌਡੀ ਨੀ ਗੀ ਹੈਗੀ ਤੇ ਫੜਾਂ ਵੇਖ ਮਾਰਨ ਡਈ, ਹਾਂ ਗੱਲ ਨਾ ਕਹੋ, ਹਾਂ ਗੱਲ ਨਾ ਕਹੋ। ਤੂੰ ਆਪਣਾ ਨੀ ਕੁਛ ਸੋਚਿਆ ਵੀ ਮੁੰਡਾ ਬਾਹਰ ਚਲ ਜੂ ਜਾਂ ਨਾ ਹੀ ਪਹੁੰਚੇ ਤੇ ਕੀ ਕਰੋਗੇ ਤੁਸੀਂ ਤਿੰਨੇ ਜਾਣੇ? ਠੂਠਾ ਲੈ ਕੇ ਤੇ ਮੰਗਣ ਤੁਰ ਪਿਓ ਫਿਰ। ਹੱਦ ਹੀ ਹੋ ਗਈ ਦੁਨੀਆ ਵਾਲੀ, ਆਪਣੇ ਵੱਲ ਤੇ ਵੇਂਹਦੇ ਹੀ ਨਹੀਂ ਵੀ ਸਾਡੇ ਕੋਲ ਕੁਛ ਨੀ ਗਾ ਤੇ ਛਾਲਾਂ ਅਸੀਂ ਵੱਡੀਆਂ ਵੱਡੀਆਂ ਮਾਰਨ ਡਏ ਆ। ਗੱਲ ਤੇ ਇਹ ਸੀ ਵੀ ਭਰਾ ਦੇ ਸਿਰ ਤੇ ਉੱਡੀ ਫਿਰਦੀ ਸੀ ਨਾ, ਜੇ ਹੁੰਦਾ ਅੱਜ ਭਰਾ ਘਰ, ਉਹਨੇ ਕਦੀ ਵੀ ਨਹੀਂ ਏਦਾਂ ਜਾਣ ਦੇਣਾ, ਜਿੰਨੇ ਪੈਸੇ ਮੰਗਦੀ ਉਹਨੇ ਦੇ ਕੇ ਤੋਰਨਾ ਸੀ। ਆਹ ਤੇ ਮਹਾਰਾਜ ਦਾ ਲੱਖ ਲੱਖ ਸ਼ੁਕਰ ਵਾ ਵੀ ਇਹ ਘਰ ਹੈ ਨੀ ਗੇ, ਬਾਹਰ ਆ, ਤੇ ਇਹਨਾਂ ਨੂੰ ਮੈਂ ਦੱਸਣਾ ਹੀ ਨੀਗਾ ਵੀ ਉਹ ਆਈ ਸੀ ਸਗਾਤ।